ਲਓ ਜੀ ਮਿੱਤਰੋ, ਆਪਾਂ ਲੋਡ ਕਰਨ ਲੱਗੇ ਆ ਜੀ। ਪਹਿਲੀ ਵਾਰ ਵੀਰੇ ਚੈਨਲ ਤੇ ਆਏ ਹੋ, ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਅੱਜ ਤਰੀਕ ਹੋ ਗਈ ਜੀ ਸੋਲਾਂ ਦਸ ਦੋ ਹਜ਼ਾਰ ਪੱਚੀ। ਸੱਤ ਝੋਟੀਆਂ ਕੱਲ ਪੰਦਰਾਂ ਤਰੀਕ ਨੂੰ ਭੇਜੀਆਂ ਜੀ ਤੇ ਸੱਤ ਹੁਣ ਰਵਾਨਾ ਕਰਨ ਲੱਗੇ ਆ। ਬੱਚਾ ਅੱਗੇ ਕਰ ਲਾ ਪੁੱਤ। ਇੱਕ ਝੋਟੀ ਅੱਜ ਇਹ ਮੁੰਡੇ ਨੇ ਇੱਕ ਨਹੀਂ ਬੱਚਾ ਚੱਕ ਲਿਆ ਜੀ, ਪੂਰਾ ਡਰ ਗਈ, ਐਨ ਪਿੰਡ ਦੇ ਵਿੱਚ ਵੜ ਗਈ। ਇਹ ਆਪਾਂ ਲਿਆਉਨੇ ਆ ਨਾ ਅੱਗੇ ਜਦੋਂ ਪਿੰਡਾਂ ਦੇ ਵਿੱਚੋਂ, ਇਹ ਘਰੇ ਪਾਲੀਆਂ ਹੁੰਦੀਆਂ ਨੇ ਝੋਟੀਆਂ, ਇੱਕ ਉਰੇ ਬੁੜੀਆਂ ਸਾਂਭਦੀਆਂ ਨੇ। ਫਿਰ ਇਹ ਜਦੋਂ ਬੰਦਿਆਂ ਨੂੰ ਦੇਖਦੀਆਂ ਜਾਂ ਇਦਾਂ ਇਕੱਠ ਦੇ ਵਿੱਚ ਡਰ ਜਾਂਦਾ ਪਸ਼ੂ। ਉਹ ਝੋਟੀ ਵੀ ਸਿੰਗ ਦੀ ਟੋਪੀ ਉਤਰ ਗਈ ਉਹਦੀ, ਇੱਕ ਝੋਟੀ ਕੰਡਮ ਹੋ ਗਈ ਇਹ ਚੱਕਰ 'ਚ। ਆ ਵੀ ਪੂਰਾ ਡਰਦੀ ਆ। ਇਹ ਆਪਣਾ ਜੀ ਪਹਿਲਾਂ ਨਾ ਸਾਡਾ ਡੌਗ ਚੜ੍ਹਾਈ ਕਰ ਗਿਆ ਸੀ, ਉਦੋਂ ਫਿਰ ਸਾਨੂੰ ਇੱਕ ਗੇੜਾ ਲਾਉਣਾ ਪਿਆ। ਹੁਣ ਕੱਲ ਇੱਕ ਪੰਦਰਾਂ ਤਰੀਕ ਨੂੰ ਗੇੜਾ ਭੇਜਿਆ ਜੀ, ਇੱਕ ਹੁਣ ਇਹ ਭੇਜਣ ਲੱਗਿਆ, ਇੱਕ ਗੇੜਾ ਕੱਲ ਨੂੰ ਭੇਜਾਂਗੇ। ਤਕਰੀਬਨ ਤੁਸੀਂ ਦੇਖੋ ਤੀਹ ਪੱਚੀ ਤੀਹ ਪਸ਼ੂ ਹੋ ਜਾਣੇ ਆ। ਪਸ਼ੂ ਇੱਕ ਦੇਖ ਕੇ ਬਹੁਤ ਲੈਣਾ ਪੈਂਦਾ ਜੀ ਇੱਥੇ, ਤੁਹਾਨੂੰ ਪਤਾ ਵੀ ਅੱਜ ਕੱਲ ਬਖਸ਼ਦਾ ਕੋਈ ਨਹੀਂ। ਅਸੀਂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ। ਇਹਦੇ ਤਲੇ ਕੀ ਆ ਬਈ? ਇਹ ਵੀ ਪਲੂਣ ਕੱਟੀ ਆ ਜੀ। ਕਈ ਭਰਾ ਨਾ ਵਿੱਚ ਸਾਨੂੰ ਕਹਿੰਦੇ ਆ ਯਾਰ ਹਲਕੇ ਮੁੱਲ ਦੇ ਵਿੱਚ, ਕਿਉਂਕਿ ਇਹ ਗਾਹਾਂ ਨੂੰ ਪੂਰੀ ਬਣਨ ਵਾਲੀ ਝੋਟੀ ਆ, ਹੌਲੇ ਭਾਅ ਦੀ ਆ, ਚੰਗੀ ਬਣੂ ਕੱਦ ਕਾਠ ਤੇ ਬਰੀਕੀਆਂ ਬਹੁਤ ਨੇ ਝੋਟੀ 'ਚ। ਇਹ ਚੱਲੀ ਜੀ ਪੰਜਵੀਂ ਝੋਟੀ ਜੀ। ਤਕਰੀਬਨ ਹਜੇ ਦੀਵਾਲੀ ਤੋਂ ਪਹਿਲਾਂ ਦੋ ਜਾਂ ਤਿੰਨ ਗੱਡੀਆਂ ਹੋਰ ਭੇਜਾਂਗੇ ਜੀ, ਇੱਕ ਤਾਂ ਕੱਲ ਨੂੰ ਹੀ ਲਿਆਵਾਂਗੇ। ਲਓ ਜੀ, ਆਹ ਝੋਟੀ ਦੇ ਥੱਲੇ ਵੀ ਕੱਟੀ ਆ ਜੀ, ਦੋ ਦੰਦ ਪਲੂਣ ਕੱਟੀ, ਅੱਜ ਖਾਲੀ ਕਰਤੀ ਜੀ ਆਪਾਂ। ਇਹ ਕਈ ਭਰਾ ਕਹਿੰਦੇ ਸੀ ਵੀ ਪਲੂਣ ਕੱਟੀਆਂ ਚਾਹੀਦੀਆਂ ਨੇ, ਹੁਣ ਐਤਕੀ ਚਾਰ ਪੰਜ ਪਲੂਣ ਕੱਟੀਆਂ ਪਾਈਆਂ ਨੇ ਜੀ। ਇਹ ਪੱਚੀਆਂ ਦੇ ਵਿੱਚੋਂ ਚਾਰ ਪੰਜ ਪਲੂਣਾਂ ਨੇ। ਲਓ ਜੀ ਮਿੱਤਰੋ, ਇਹ ਝੋਟੀ ਵੀ ਦੂਜਾ ਸੂਆ, ਕਿਉਂਕਿ ਇਹ ਥੱਲੇ ਹੁਣ ਧਾਰਾਂ ਛੱਡ ਦਈਦੀਆਂ ਨੇ, ਸਫ਼ਰ ਦੇ ਵਿੱਚ ਪਸ਼ੂ ਸਲਕਦਾ ਜਾਂਦਾ।
ਤੁਹਾਨੂੰ ਆ ਚਾਰ ਆ ਵਿਚਾਰ।
ਇਹ ਇਕਤਾਲੀ ਨੰਬਰ ਇਧਰ ਸਾਈਡ ਵਾਲੀ ਆ, ਇਹ ਇਕਤਾਲੀ ਨੰਬਰ ਆ,
ਇਕਤਾਲੀ ਨੰਬਰ
ਆ ਸਾਈਡ ਵਾਲੀ ਦੇ ਕਰਦੇ ਵੀ ਇਕਤਾਲੀ ਨੰਬਰ ਦਾ ਬੱਚਾ। ਇਹ ਟੈਗ ਦੇ ਹਿਸਾਬ ਨਾਲ ਕਰਨਾ ਪੈਂਦਾ ਜੀ ਬੱਚਾ ਸਾਨੂੰ। ਆ ਚਾਰ ਨੰਬਰ, ਚਾਰ ਕਿਹੜੀ ਦਾ ਬਈ, ਸਾਈਡ ਵਾਲੀ ਦਾ, ਵਿੱਚ ਵਾਲੀ ਦਾ? ਚਲੋ ਜੀ, ਲਓ ਜੀ, ਚੱਲ ਪਈ ਜੀ ਗੱਡੀ, ਹੋ ਗਈ ਰਵਾਨਾ।